ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਆਪਣੇ ਭੈਣ ਭਰਾਵਾਂ ਨਾਲ ਇੱਕ ਗੱਲ ਹੋਰ ਸ਼ੇਅਰ ਕਰਨੀ ਆ ਕਿ ਅੱਜ ਨਿੱਕੇ ਗੁਰਫਤਿਹ ਨੂੰ ਬੁਲਾਇਆ ਵਾ ਮਾਨਪੁਰ ਟੀਵੀ ਵਾਲਿਆਂ ਨੇ, ਹਨਾ।
ਹਾਂਜੀ, ਬਿਲਕੁਲ।
ਤੇ ਅੱਜ ਆਪਾਂ ਸਾਰੇ ਜਾਣੇ ਚੱਲੇ ਆ ਉੱਥੇ, ਤੇ ਸਾਡਾ ਛੋਟਾ ਜਿਹਾ ਗੁਰਫਤਿਹ ਵੀ ਅੱਜ ਉੱਥੇ ਆਊਗਾ, ਤੇ ਅੱਜ ਫੇਰ ਤੁਹਾਨੂੰ ਉਹਦੇ ਨਾਲ ਮਿਲਾਵਾਂਗੇ, ਨਾਲੇ ਮਾਨਪੁਰ ਦੀ ਸਾਰੀ ਟੀਮ ਨਾਲ ਮਿਲਾਵਾਂਗੇ, ਕਿਉਂ ਵੀ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਤੇ ਬਾਕੀ ਮਨਵੀਰ ਭਾਜੀ, ਜਸਵਿੰਦਰ ਭੈਣ ਜੀ, ਜਿਹੜੇ ਕਿ ਬਹੁਤ ਪਿਆਰ ਕਰਦੇ ਆਪਣੀ ਟੀਮ ਦੇ ਨਾਲ, ਤੇ ਬਿਲਕੁਲ ਪਰਿਵਾਰਕ ਮੈਂਬਰਾਂ ਵਾਂਗੂ ਅਸੀਂ ਸਾਰੇ ਜਾਣੇ ਰਹਿੰਦੇ ਆ ਉੱਥੇ।
ਹਾਂਜੀ,
ਤੇ ਸਾਨੂੰ ਕਦੀ ਇਹ ਮਹਿਸੂਸ ਹੀ ਨਹੀਂ ਹੋਇਆ ਕਿ ਜਾਂ ਅਸੀਂ ਮਤਲਬ ਉਹਨਾਂ ਨਾਲ ਸਾਡਾ ਕੀ ਰਿਸ਼ਤਾ ਵਾ, ਜਾਂ ਉੱਥੇ ਜੱਸ ਹੁਣੀ ਆਉਂਦੇ ਆ, ਉੱਥੇ ਨਵ ਹੁਣੀ ਆਉਂਦੇ ਆ, ਸਾਨੂੰ ਇਦਾਂ ਲੱਗਦਾ ਜਿੱਦਾਂ ਅਸੀਂ ਭੈਣ ਭਰਾ ਹੁੰਦੇ ਸਾਰੇ ਇਕੱਠੇ।
ਬੜਾ ਪ੍ਰੇਮ ਆ ਸਾਰਿਆਂ ਦਾ।
ਹਾਂ, ਤੇ ਇਹ ਸਾਰਾ ਮਤਲਬ ਸਾਰਿਆਂ ਨੂੰ ਇਕੱਠੇ ਕਰਕੇ ਰੱਖਣ 'ਚ ਸਾਰਿਆਂ ਦਾ ਮਤਲਬ ਮਨਵੀਰ ਭਾਜੀ, ਜਸਵਿੰਦਰ ਭੈਣ ਜੀ ਦਾ ਵਾ ਵੀ ਬਹੁਤ ਜ਼ਿਆਦਾ ਪਿਆਰ ਕਰਦੇ ਆ।
ਹਾਂਜੀ, ਉਹਨਾਂ ਦਾ ਕੰਮ ਆ।
ਮਤਲਬ ਉੱਥੇ ਜਾ ਕੇ ਇਦਾਂ ਲੱਗਦਾ ਵੀ ਜਿੱਦਾਂ ਅਸੀਂ ਆਪਣੇ ਘਰੇ ਹੀ ਹੁੰਦੇ ਆ, ਕਦੀ ਮਹਿਸੂਸ ਨਹੀਂ ਹੁੰਦਾ ਵੀ ਜਾਂ ਅਸੀਂ ਕਿਤੇ ਆਏ, ਅਸੀਂ ਵੀਡੀਓ ਬਣਾਉਣ ਡਏ ਆ ਜਾਂ ਕੀ ਗੱਲ ਵਾ, ਨਾ, ਇਦਾਂ ਹੀ ਲੱਗਦਾ ਜਿੱਦਾਂ ਆਪਣੇ ਘਰੇ ਹੁੰਦੇ ਆ।
ਬਿਲਕੁਲ ਬਿਲਕੁਲ ਬਿਲਕੁਲ। ਦੱਸਾਂ ਗੱਲ ਕੀ ਹੁੰਦੀ ਜੀ, ਇੱਥੇ ਤਾਂ ਹੁਣ ਘਰਾਂ ਆਪਣੇ ਜੀ ਨਹੀਂ ਆਖੇ ਲੱਗਦੇ ਤੇ ਇੰਨੀ ਟੀਮ ਨੂੰ ਬੰਨ੍ਹ ਕੇ ਰੱਖਣਾ ਬੜਾ ਔਖਾ ਕੰਮ ਆ।
ਹਾਂ,
ਤੇ ਪਰ ਵੀਰ ਜੀ ਹੁਣਾਂ ਦਾ ਬੜਾ ਵਧੀਆ ਕੰਮ ਆ, ਭਾਈ ਮਨਵੀਰ ਦਾ, ਵੀ ਸਾਰਿਆਂ ਨੂੰ ਬੜੇ ਪ੍ਰੇਮ ਨਾਲ ਰੱਖਦੇ ਆ ਉਹ, ਹਨਾ।
ਹੂੰ ਹੂੰ ਬੜਾ ਪਿਆਰ ਆ ਉੱਥੇ ਸਾਰਿਆਂ ਦਾ ਆਪਸ ਵਿੱਚ।
ਹਾਂ, ਤੇ ਭੈਣ ਜੀ ਜਸਵਿੰਦਰ ਵੀ ਬਹੁਤ ਚੰਗੇ ਆ।
ਤੇ ਹਾਂ, ਬਹੁਤ ਚੰਗੇ, ਬਹੁਤ ਜ਼ਿਆਦਾ ਚੰਗੇ ਆ।
ਹਾਂਜੀ, ਲੋੜ ਤੋਂ ਵੱਧ।
ਹਾਂ, ਤੇ ਅੱਜ ਉਹਨਾਂ ਨੇ ਨਾ ਆਪਣੇ ਕੋਲ ਬੁਲਾਇਆ ਵਾ ਗੁਰਫਤਿਹ ਨੂੰ, ਤੇ ਸਾਡਾ ਗੁਰਫਤਿਹ ਚੱਲਿਆ ਪਹਿਲੀ ਵਾਰ ਮਾਨਪੁਰ ਟੀਵੀ ਤੇ। ਤੇ ਤੁਹਾਨੂੰ ਸਾਰਿਆਂ ਨੂੰ ਮਿਲਾਉਂਦੇ ਆ ਜਾ ਕੇ, ਹਨਾ। ਤੇ ਬਸ ਅਸੀਂ ਹੁਣ ਤਿਆਰ ਹੋਣ ਲੱਗੇ ਆ ਤੇ ਚੱਲੇ ਆਪਾਂ ਵਰਿਆਂ।
ਹਾਂਜੀ,
ਤੇ ਅੱਜ ਬੜਾ ਚਾਅ ਵਾ, ਬੜੀ ਖੁਸ਼ੀ ਆ ਸਾਨੂੰ ਵੀ ਅੱਜ ਸਾਡੇ ਛੋਟੇ ਜਿਹੇ ਗੁਰਫਤਿਹ ਨੇ ਵੀ ਉੱਥੇ ਆਉਣਾ ਵਾ। ਅਸੀਂ ਅੱਜ ਸਾਰਿਆਂ ਨੇ ਇਕੱਠੇ ਹੋਣਾ ਤੇ ਇੰਜੋਏ ਫੁੱਲ ਕਰਨਾ ਅੱਜ ਆਪਾਂ ਉੱਥੇ, ਹੈਂ।
ਬਿਲਕੁਲ ਬਿਲਕੁਲ।
ਸਹੀ ਗੱਲ ਵਾ, ਬੜਾ ਚਾਅ ਜਿਹਾ ਹੁੰਦਾ ਜਦੋਂ ਸਾਰੇ ਜਣੇ ਆਪਾਂ ਇਕੱਠੇ ਹੁੰਦੇ ਆ ਨਾ, ਤੇ ਬੜਾ ਵਧੀਆ ਲੱਗਦਾ ਵਾ।
ਹਾਂਜੀ, ਇਹ ਆ ਵੀ ਚਲੋ ਖੁਸ਼ੀ ਬਹੁਤ ਟਾਈਮ ਬਾਅਦ ਮਿਲੀ ਹੈ ਪ੍ਰਭ ਹੁਣਾਂ ਨੂੰ, ਹਨਾ।
ਹਾਂ, ਪੰਦਰਾਂ ਸਾਲ ਬਾਅਦ ਮਾਲਕ ਨੇ ਚਲੋ ਉਹਦੀ ਝੋਲੀ 'ਚ ਖੁਸ਼ੀ ਪਾਈ ਆ।
ਹਾਂਜੀ ਹਾਂਜੀ।
ਵਾਹਿਗੁਰੂ ਸੱਚੇ ਪਾਤਸ਼ਾਹ, ਮੈਂ ਅੱਗੇ ਵੀ ਅਰਦਾਸ ਕਰਨੀ ਆ ਬਾਬਾ ਜੀ ਵੀ ਸਾਰਿਆਂ ਨੂੰ ਇਹ ਖੁਸ਼ੀ ਦਿਓ, ਕੋਈ ਨਾ ਵਾਂਝਾ ਰਵੇ ਇਹ ਖੁਸ਼ੀ ਤੋਂ।
ਇਹ ਚੀਜ਼ ਇਹ ਚੀਜ਼ ਤੋਂ ਵਾਂਝਾ ਕੋਈ ਨਹੀਂ ਰਹਿਣਾ ਚਾਹੀਦਾ, ਮਾਲਕ ਹਰ ਇੱਕ ਨੂੰ ਦੇਵੇ।
ਹਾਂ, ਹਰ ਇੱਕ ਦੀ ਝੋਲੀ ਭਰੇ ਵਾਹਿਗੁਰੂ।
ਠੀਕ ਹੈ ਜੀ। ਹਾਂਜੀ
ਤੇ ਚਲੋ ਫਿਰ ਮਿਲਾਉਂਦੇ ਆ ਜਾ ਕੇ ਤੁਹਾਨੂੰ ਮਾਨਪੁਰ ਟੀਵੀ ਵਾਲਿਆਂ ਨਾਲ, ਤੇ ਨਾਲੇ ਤੁਸੀਂ ਵੇਖਿਓ ਸਾਰੇ ਜਾਣੇ ਤੇ ਕਮੈਂਟ ਕਰਕੇ ਦੱਸਿਓ, ਠੀਕ ਹੈ।
ਹਾਂਜੀ, ਠੀਕ ਹੈ ਜੀ।
ਚਲੋ ਠੀਕ ਹੈ ਫਿਰ, ਹੈਂ, ਚੱਲੀਏ ਆਪਾਂ ਵੀ ਤਿਆਰ ਹੋਈਏ।
ਚਲੋ ਚਲੋ।
ਚਲੋ ਠੀਕ ਆ ਜੀ, ਮਿਲਦੇ ਆ ਜਾ ਕੇ ਉੱਥੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਅਸੀਂ ਆਏ ਆ ਵਰਿਆਮ ਮਾਨਪੁਰ ਟੀਵੀ ਤੇ ਵੀਡੀਓ ਬਣਾਉਣ, ਤੇ ਅੱਜ ਤੁਹਾਨੂੰ ਨਵੇਂ ਮਹਿਮਾਨ ਨਾਲ ਫਿਰ ਮਿਲਾਉਂਦੇ ਆ। ਤੇ ਸਾਡਾ ਗੁਰਫਤਿਹ ਵੀ ਆਇਆ ਅੱਜ ਮਾਨਪੁਰ ਟੀਵੀ ਤੇ ਆਪਣੀ ਵੀਡੀਓ ਬਣਾਉਣ। ਤੇ ਚਲੋ ਮਿਲਾਉਂਦੇ ਤੁਹਾਨੂੰ ਸਾਰਿਆਂ ਨਾਲ। ਹੁਣ ਨਾ ਵੀਡੀਓ ਬਣ ਗਈ ਆ ਤੇ ਆਪਾਂ ਸਾਰੇ ਜਣੇ ਖਾਣਾ ਖਾਣ ਡਏ ਆ, ਆਓ ਫਿਰ ਮਿਲਾਈਏ ਸਾਰਿਆਂ ਨੂੰ।
ਅੱਜ ਸਾਡੀ ਜਸ ਭੈਣ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਆਜ ਸਾਡਾ ਨਿੱਕਾ ਜਿਹਾ ਗੁਰਫਤਿਹ।
ਇਹ ਸਾਡਾ ਗੁਰਫਤਿਹ। ਬੋਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਹੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਸਾਨੂੰ ਬਹੁਤ ਖੁਸ਼ੀ ਆ ਕਿ ਸਾਡੇ ਘਰ ਨਿੱਕਾ ਜਿਹਾ ਬੱਚਾ ਆਇਆ ਤੇ ਸਾਰੇ ਜਾਣੇ ਸਵੇਰ ਦੇ ਬਸ ਇਦਾਂ ਹੀ ਖਿਡਾਉਣ ਲੱਗੇ ਆ।
ਉਹ ਕਹਿੰਦਾ ਮੈਂ ਨਹੀਂ ਜਾਣਾ, ਮੰਮਾ ਤੇ ਰਹਿਣਾ ਵਾ।
ਆ ਵੇਖੋ,
ਲੱਖ ਲੱਖ ਮੇਰੀ ਭੈਣ ਛੋਟੀ ਨੂੰ ਵਧਾਈਆਂ ਹੋਣ ਕਾਕੇ ਦੀਆਂ।
ਸਾਰੇ ਜਣੇ ਇੰਨੇ ਖੁਸ਼ ਵਾ ਨਾ ਅੱਜ, ਕਦੀ ਕੋਈ ਚੁੱਕਦਾ, ਕਦੀ ਕੋਈ ਚੁੱਕਦਾ, ਰੌਣਕ ਲਾਈ ਹੈ ਗੁਰਫਤਿਹ ਨੇ ਅੱਜ, ਹਨਾ?
ਇਹ ਵੀ ਜਿੱਦਾਂ ਇੱਥੇ ਆਉਂਦਾ, ਹੁਣ ਉਦੋਂ ਕੱਲ ਤੁਹਾਡੇ ਕੋਲ ਗਏ ਸੀ, ਇਹ ਵੀ ਇਹਨੂੰ ਹੁਣ ਹੱਥਾਂ ਦਾ ਪਤਾ ਲੱਗ ਜਾਣਾ ਜਿੱਦਾਂ ਦਾ ਆਉਣ ਡਿਆ ਵਾ, ਹੱਥਾਂ 'ਚ ਹੀ
ਹਾਂਜੀ ਹਾਂਜੀ,
ਹਾਂ,
ਰਹਿੰਦਾ।
ਸਹੀ ਗੱਲ ਵਾ।
ਇੱਕ ਜਣਾ ਚੁੱਕ
ਪਰ ਜੇ ਕੋਈ ਚੁੱਕ ਲੈਂਦਾ ਨਾ ਹੋਰ ਏਦਾਂ ਕਰ ਕਰਕੇ ਦੇਖਦਾ ਜ਼ਰੂਰ ਆ ਆਪਣੀ ਮੰਮੀ ਵੱਲ ਵੀ ਮੰਮਾ ਇਹ ਕਿਹਨੇ ਚੁੱਕ ਲਿਆ ਵਾ।
ਹਾਂ, ਕਿੰਨੇ ਚੁੱਕ ਲਿਆ ਵਾ। ਤੇ ਬਾਕੀ ਇਹ ਵੀ ਬੜੇ ਕਰਮਾਂ ਵਾਲਾ ਵਾ, ਬੜਾ ਪਿਆਰ ਲੈਣ ਡਿਆ ਸਾਰਿਆਂ ਦਾ, ਹਨਾ? ਸਾਰੇ ਜਾਣੇ ਇਹਦੇ ਨਾਲ ਇੰਨਾ ਕਰਦੇ ਆ ਨਾ।
ਵੀਡੀਓ ਲੇਟ ਹੋ ਜਾਂਦੀ ਆ।
ਉਹ ਉਧਰ ਵੇਖੋ, ਉਹ ਉਧਰ ਵੇਖੋ ਭੈਣ ਜੀ
ਹਾਂ, ਹੁਣ ਆ ਗਈ ਸਾਡੀ ਮਾਂ।
ਵੀਡੀਓ ਲੇਟ ਕਰ ਲਈਦੀ ਆ, ਪਰ ਇਹਨੂੰ ਚੁੱਕਣੋਂ ਨਹੀਂ ਹਟੀਦਾ।
ਉਹਨਾਂ ਨੂੰ ਆਹ ਵੇਖੋ।
ਹਾਂ, ਮਿਲੋ ਸਾਡੇ ਨਿੱਕੇ ਜਿਹੇ ਗੁਰਫਤਿਹ
ਖਾਣ ਪੀਣ ਕਿੱਥੇ ਚਾਚੀ ਜੀ?
ਖਾਣ ਦਾ ਹੀ ਪਿਆ, ਉਹ ਪਈ ਲੱਗੇ ਆਪਣੇ ਮੇਰੇ ਨਾਲ ਖਾਣ ਦੇ ਲਈ।
ਨੂੰ। ਹਾਂਜੀ,
ਤੇ ਹੁਣ ਨਾ ਭੈਣ ਜੀ ਹੁਣਾਂ ਨੂੰ ਬਸ ਰੋਟੀ ਪਾਣੀ ਖਵਾਈਏ।
ਹਾਂ
ਲੱਭ ਗਈ।
ਹੈਗੀ ਆ ਉਹ
ਏਦਾਂ ਸ਼ਾਨ ਵਾ, ਦੂਜੇ ਕੱਪੜੇ ਬਦਲ ਲਏ ਆ ਸਵੇਰ ਦੇ, ਬੜੀ ਇਹਦੀ ਟੈਨਸ਼ਨ ਲੈਣ ਡਿਆ ਵਾ ਸਾਰਿਆਂ ਦੀ ਕਿ ਮੇਰੇ ਵੱਲ ਦੇਖੋ ਸਾਰੇ ਜਾਣੇ, ਵੀਡੀਓ ਨੂੰ ਛੱਡੋ ਪਰਾਂ।
ਹਾਂ, ਦੂਜਾ ਸੂਟ ਪਾ ਲਿਆ ਵਾ। ਹਾਂ, ਆ ਵੇਖੋ, ਐਕਸਪਰਟ ਹੋਏ ਨਾ ਇੰਨੇ ਵੀ, ਹਨਾ, ਵੀਡੀਓ ਬਣਾਉਣ ਨੂੰ।
ਮੈਚਿੰਗ ਕੀਤੀ ਮੇਰੇ ਨਾਲ,
ਇਹਨੇ ਅੱਜ ਜੱਸ ਦੇ ਨਾਲ ਮੈਚਿੰਗ ਕੀਤੀ ਹੈ।
ਮੈਚਿੰਗ ਕੀਤੀ। ਲਿਆਓ ਮੈਨੂੰ ਫੜਾਓ।
ਜੱਸ ਨਾਲ ਮੈਂ ਆ ਲਓ, ਆ ਲਓ।
ਸਹੀ ਗੱਲ ਆ, ਮੇਰੇ ਨਾਲ ਮੈਚਿੰਗ ਕਰਦਾ ਵਾ। ਮੇਰੇ ਨਾਲ ਹੱਸਦਾ ਵੀ ਬੜਾ ਵਾ, ਪਰ ਇਹ ਆ ਵੀ ਹੱਸਦਾ ਵੀ ਬੜਾ ਵਾ, ਹਨਾ ਹਨਾ ਕਾਕੇ?
ਹਾਂ,
ਹੱਸ ਕੇ ਦਿਖਾ ਦਿਓ ਫਿਰ ਸਾਰਿਆਂ ਨੂੰ, ਹੱਸ ਕੇ ਦਿਖਾ ਦਿਓ, ਦਿਖਾ ਦਿਓ ਫਿਰ।
ਕਾਕੇ ਸੋਹਣੇ ਪੁੱਤੂ,
ਨਹੀਂ, ਓ ਨਹੀਂ ਨਹੀਂ, ਬੜਾ ਤੇਜ਼ ਵਾ ਇਹ, ਤੇਜ਼ ਆ ਇਹ ਬੜਾ। ਚਲੋ
ਉਧਰ ਸਾਰੇ ਜਣੇ ਰੋਟੀ ਖਾਣ ਡੇ ਆ ਤੇ ਸਾਨੂੰ ਰੋਟੀ ਖਾਣ ਦਾ ਚੇਤਾ ਭੁੱਲਾ ਇਹਦੇ ਕਰਕੇ, ਸਾਰੇ ਜਣੇ ਆਰੇ ਲੱਗੇ ਆ।
ਤੇ ਸਾਡਾ ਸਾਡਾ ਕਿੱਥੇ ਜੀ ਕਰਨਾ, ਸਾਨੂੰ ਤਾਂ ਬਸ ਇਹਦੇ ਵੱਲ ਧਿਆਨ ਆ ਵੀ ਇੱਕ ਜਣਾ ਚੁੱਕਦਾ ਤੇ ਦੂਜਾ ਖੋਹਣ ਡਿਆ ਪੈਂਦਾ।
ਇਹਦੇ ਵੱਲ ਧਿਆਨ ਰਹਿੰਦਾ। ਸਹੀ ਗੱਲ ਵਾ।
ਚਾਚੀ ਜੀ, ਆਟਾ ਹੈਗਾ।
ਹਾਂ,
ਇਹ ਗੁੱਗੂ ਆ, ਛੋਟਾ ਜਿਹਾ ਗੁੱਗੂ।
ਹਾਂ, ਅਗਮ ਚੌਲ ਨਹੀਂ ਖਾਣ ਡਿਆ।
ਸਾਰੇ ਜਾਣੇ ਕਮੈਂਟ ਕਰਕੇ ਦੱਸਿਓ ਵੀ ਇਹ ਸੋਹਣਾ ਵਾ ਕਿ ਗੁੱਗੂ ਆ, ਕੀ ਆ, ਕੀ ਆ ਪਤਾ ਵਾ।
ਨਹੀਂ,
ਵੀ ਇਹ ਜਦ ਦਾ ਕਿਹਾ ਇਹ ਤੇ ਏਦਾਂ ਸੋਹਣਾ ਵਾ।
ਸੋਹਣਾ ਹੀ ਆ, ਮੈਂ ਤਾਂ ਹੀ ਉਹੀ ਕਹਿਣ ਡਈ ਵੀ ਕੀ ਇਹਦਾ ਕਿਊਟ ਆ, ਸੋਹਣਾ ਵਾ, ਕਿੱਦਾਂ ਵਾ।
ਇਹਦੇ ਉੱਤੋਂ ਦੀ ਅੱਜ ਮਿਰਚਾਂ ਮਾਰਦੀਆਂ ਜਾ ਕੇ, ਨਜ਼ਰ ਵੀ ਨਾ
ਹਾਂ,
ਦੀਦੀ ਨੇ ਨਹੀਂ ਨਹੀਂ ਦੀਦੀ ਨੇ ਤਾਂ ਕਿਹਾ ਕਿ ਉਹਨੂੰ ਬੇਬੀ ਨੂੰ ਨਜ਼ਰ ਨਾ ਲੱਗ ਜੇ, ਹਨਾ।
ਲੱਗ ਜੇ। ਨਜ਼ਰ ਤੇ ਆਪਣੀ ਲੱਗ ਜਾਂਦੀ ਆ ਕਿਸੇ ਦੀ ਨੀ।
ਨਜ਼ਰ ਤਾਂ ਆਪਣੀ ਲੱਗਦੀ ਆ, ਸਹੀ ਗੱਲ ਆ। ਸਭ ਤੋਂ ਜ਼ਿਆਦਾ ਕਹਿੰਦੇ ਮਾਂ ਦੀ ਨਜ਼ਰ ਲੱਗਦੀ ਹੁੰਦੀ ਹੈ ਨਾ।
ਜੋ ਨਖਰੇ ਕਰਦਾ, ਸਹੀ ਗੱਲ ਆ।
ਸਾਡਾ ਹੀ ਸਾਡੀ ਨਹੀਂ ਇੰਨੀ ਲੱਗਣੀ, ਉਹਦੀ ਮੰਮੀ ਦੀ ਜ਼ਿਆਦਾ ਲੱਗਣੀ।
ਜੋ ਨਖਰੇ ਕਰਦਾ ਫਿਰ ਸੋਹਣਾ ਬੜਾ ਲੱਗਦਾ ਵਾ, ਫਿਰ ਆਪੇ ਹੁੰਦਾ ਇਹ ਕਿੰਨਾ ਸੋਹਣਾ ਲੱਗਣ
ਫਿਰ ਉਹੀ ਬਸ ਕੰਮ ਖਰਾਬ ਹੋ ਜਾਂਦਾ।
ਉਹਨੂੰ ਹੁਣ ਭੁੱਖ ਲੱਗੀ ਲੱਗਦੀ ਆ, ਮੂੰਹ ਦਿੰਦਾ, ਮੂੰਹ ਦੇ ਵਿੱਚ
ਖਾਈਏ ਫਿਰ ਰੋਟੀ ਆਪਾਂ।
ਆਹ ਚਲੋ ਲੈ ਆਓ।
ਪਾਈ ਆ ਦੀਦੀ ਨੇ, ਫਿਰ ਆਪਾਂ ਵੀ ਖਾ ਲਈਏ। ਚਲੋ ਠੀਕ ਆ।
ਕਿਊਟੀ ਆ, ਕਿਊਟੀ ਸਾਡਾ ਕਿਊਟੀ। ਇਹ ਹੁਣ ਵੱਡਾ ਹੋ ਗਿਆ।
ਆਹ ਹੁਣ ਵੱਡਾ ਹੋ ਗਿਆ, ਦੇ ਕੇ ਆਓ।
ਪਹਿਲਾਂ ਇਹ ਛੋਟਾ ਲੱਗਦਾ ਹੁੰਦਾ ਸੀਗਾ, ਜਦੋਂ ਆ ਗੁਰਫਤਿਹ ਨਹੀਂ ਨਾ ਆਇਆ, ਇਹ ਛੋਟਾ ਲੱਗਦਾ, ਹੁਣ ਉਹ ਵੱਡਾ ਲੱਗਣ ਲੱਗ ਗਿਆ, ਆਹ ਛੋਟਾ ਲੱਗਣ ਲੱਗ ਗਿਆ।
ਵੀਰ ਜੀ ਹੋ ਗਿਆ ਨਾ ਹੁਣ।
ਉਹ ਵੀਰ ਜੀ ਬਣ ਗਏ ਨਾ।
ਹਾਂ, ਵੀਰ ਜੀ, ਵੱਡਾ ਵੀਰ ਜੀ ਆ। ਵੀਰ ਜੀ ਨੇ ਬਸ ਇੱਕੋ ਦਿਨ ਕਾਕੇ ਨੂੰ ਖਿਡਾਇਆ ਵਾ, ਬਾਅਦ ਚ ਨਹੀਂ।
ਆ ਵੇਖੋ, ਸਾਰੇ ਜਾਣੇ ਗਏ ਆ ਖਾਣਾ ਖਾਣ। ਹੁਣ ਦੋ ਵੀਡੀਓ ਬਣ ਗਈਆਂ ਵਾ ਤੇ ਹੁਣ ਭੁੱਖ ਲੱਗ ਗਈ ਜ਼ਿਆਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਆਜੋ, ਪ੍ਰਸ਼ਾਦਾ ਛਕ ਲਓ ਸਾਰੇ ਭੈਣ ਭਰਾ। ਤੇ ਅੱਜ ਗੁਰਫਤਿਹ ਵੀ ਆਇਆ ਸਾਡੇ ਘਰ, ਰੱਬ ਭੈਣ ਜੀ ਆਈ ਤੇ ਭਾਜੀ ਵੀ ਆਏ ਨਾਲ ਵੀਡੀਓ ਬਣਾਉਣ, ਤੇ ਵਾਹਵਾ ਰੌਣਕ ਲਾਈ ਉਹਨੇ। ਤੇ ਵੀਡੀਓ ਬਣਾ ਕੇ ਤੇ ਆਪਾਂ ਡਏ ਜੀ ਪ੍ਰਸ਼ਾਦਾ ਛਕਣ, ਤੇ ਉਹ ਵੀ ਡਿਆ ਵਾਹਵਾ ਰੌਣਕ ਲਾਈ ਦੂਜੇ ਅੰਦਰ। ਤੇ ਟੀਮ ਬਸ ਹੁਣ ਖਾ ਪੀ ਕੇ ਤੇ ਫੇਰ ਕਰੂਗੀ ਕੰਮ।
ਕੰਮ ਤੇ ਇਸ ਤਰ੍ਹਾਂ ਜੇ ਇਹਦੇ 'ਚ ਨੀਂਦ ਨਾ ਆਈ
ਇਹ ਤੇ ਕੰਮ
ਲੱਗਣ ਲੱਗ ਗਿਆ, ਫਿਰ ਤੇ ਤੁਰਿਆ ਰਹੂਗਾ।
ਜੇ ਨੀਂਦ ਆ ਗਈ ਤੇ ਫਿਰ ਫੇਰ ਔਖਾ ਹੋ ਜਾਣਾ।
ਫੇਰ ਔਖਾ ਹੋ ਜਾਣਾ। ਚਲੋ ਕੋਈ ਨਹੀਂ, ਲਾਉਂਦੇ ਜ਼ੋਰ।
ਰੋਟੀ ਤੇ ਪੈਂਦੀ ਆ, ਰੋਟੀ ਤੋਂ ਬਾਅਦ ਚ ਕੰਮ ਤੇ ਹੁੰਦੀ ਆ।
ਹਾਂਜੀ ਹਾਂਜੀ।
ਕੀ ਕਰਨਾ ਹੁਣ ਫੇਰ?
ਬਾਕੀ ਇਦਾਂ ਵਾ ਕਿ ਮਾਮੀ ਦੀ ਬਹੁਤ ਮਿਹਰਬਾਨੀ ਆ ਕਿ ਜਿਹੜੀ ਰੋਟੀ ਤੋਂ ਬਾਅਦ ਛੇਤੀ ਚਾਹ ਆ ਜਾਂਦੀ ਆ, ਉਹਨਾਂ ਨੀਂਦ ਨਹੀਂ ਆਉਂਦੀ ਹਨਾ, ਉਹਨਾਂ ਨੀਂਦ ਨਹੀਂ ਆਉਂਦੀ, ਉਦਾਂ ਨੀਂਦ ਆ ਜਾਂਦੀ ਇੰਨਾ ਬੜਾ ਫਰਕ ਪੈਂਦਾ ਵਾ।
ਹਾਂ। ਇਹਨਾਂ ਬੜਾ ਬੜਾ ਫਰਕ ਪੈਂਦਾ।
ਮਤਲਬ ਇਹ ਆ ਵੀ ਉਹਦਾ ਸੁਭਾਅ ਇਦਾਂ ਦਾ, ਵੱਖਰੀ ਗੱਲ ਆ ਕੋਈ ਬੰਦਾ ਨਹੀਂ ਕੰਮ ਕਰਨਾ ਚਾਹੁੰਦਾ, ਪਰ ਰਾਸ਼ਨ ਪਾਣੀ ਤੋਂ ਨਹੀਂ ਉਹਨੇ ਰਹਿਣ ਦੇਣਾ ਚਾਹੀਦਾ।
ਬੈਟਰੀ ਜ਼ਿਆਦਾ ਰਹਿੰਦੀ ਆ।
ਹਾਂ, ਇਹ ਗੱਲ ਸਹੀ ਆ। ਹਾਂ,
ਚਾਹ ਪਾਣੀ ਤੋਂ, ਰਾਸ਼ਨ ਪਾਣੀ ਤੋਂ ਮਤਲਬ ਬੰਦਾ ਨਹੀਂ ਰਹਿਣਾ ਚਾਹੀਦਾ।
ਬਿਲਕੁਲ ਜੀ ਬਿਲਕੁਲ।
ਇੱਧਰ ਆਓ, ਹਾਏ ਕਰੋ ਸਾਰਿਆਂ ਨੂੰ। ਨਹੀਂ
ਇਹਨੇ ਇਹਨੇ ਪਤਾ ਨਹੀਂ ਕੀ ਬੋਲ ਦੇਣਾ।
ਗੁਰਫਤਿਹ ਨੇ ਸਾਰੇ ਆਰੇ ਲਾਏ।
ਹਾਂਜੀ, ਹੇਠਾਂ ਨਹੀਂ ਆਉਣਾ, ਹੇਠਾਂ ਨਹੀਂ ਆਉਣਾ, ਘਰ ਜਾ ਕੇ ਕਿੱਥੋਂ ਬੱਬਾ ਮਿਲਦੇ ਜਾਣੇ ਆਪਾਂ ਨਾਲ ਲੈ ਜਾਈਏ, ਨਾਲ ਲੈ ਜਾਈਏ ਸਾਰਿਆਂ ਨੂੰ ਲੈ ਜਾਈਏ। ਅੱਜ ਹੇਠਾਂ ਬੈਠ ਤੇ ਬਿਲਕੁਲ ਨਹੀਂ ਦੇਣ ਡਿਆ ਗੰਦਾ ਬੱਚਾ।
ਨਾ। ਆਦਤਾਂ ਖਰਾਬ ਹੋਣੀਆਂ ਹੁਣ ਇਹਦੇ
ਹੋ ਗਿਆ ਕਿ ਹੁਣ ਰੋਜ਼ ਕਹਿ ਆਪਾਂ ਨਾਲ ਲੈ ਕੇ ਜਾਇਆ ਕਰਨਾ ਸਾਰਿਆਂ ਨੂੰ। ਓਏ ਕੰਦੂ।
ਇੱਕ ਦਿਨ ਸਾਰਿਆਂ ਨੂੰ ਆਪਣੇ ਘਰ ਲੈ ਗਏ, ਬਾਅਦ ਚ ਸਾਰਿਆਂ ਦੇ ਘਰਾਂ 'ਚ ਇੱਕ ਇੱਕ ਦਿਨ।
ਮੁੜ ਕੇ ਭਾਵੇਂ ਪਹਿਲੇ ਤੋਂ ਫੇਰ ਵਾਰੀ ਲੱਗ ਗਈ।
ਢਿੱਡ ਹੀ ਨੰਗਾ ਕਰ ਛੱਡਿਆ ਦਾ ਕੱਦੂ ਵਾਂਗੂ।
ਕੋਈ ਨਹੀਂ, ਅਜੇ ਨਹੀਂ ਮੇਰਾ ਕੋਈ ਗੱਲ।
ਹਾਂ, ਚੱਲਿਆ ਵਾ ਪੰਨੂ ਸਾਹਿਬ।
Bye bye.
ਕਿਉਂ ਵੀ ਮੁੰਡਿਆ, ਕਹਿ ਫਿਰ, ਕਹਿ ਵਾਰ ਕੇ ਮਿਰਚਾਂ ਸੁੱਟ ਮਾਏ ਦੀ ਮੇਰੇ ਤੋਂ। ਇੱਧਰ।
ਇੱਧਰ।
ਉਹ ਇੱਧਰ
ਚੱਲਿਆ ਪੰਨੂ।
ਪਿਛਲੇ ਪਾਸੇ ਚੱਲ ਜਾਓ।
ਸਰਦਾਰਾਂ ਦਾ।
ਪਿੱਛੇ ਰੁਵੇਂਦਾ ਹੀ।
ਪਿਛਲੇ ਪਾਸੇ।
ਇਹ ਆਈ।
ਹੈਲੋ।
ਇਹਨੇ ਕਾਬੂ ਨਹੀਂ ਆਉਣਾ ਕਰਨਾ।
ਇਹ ਹੁਣ ਹੀ ਕਾਬੂ ਆਉਂਦਾ ਵਾ।
ਹਾਂਜੀ ਹਾਂਜੀ
ਚਲੋ,
ਬਾਏ ਬਾਏ ਕਰਦੀ ਆ।
ਚਲੋ ਵੀ ਫੜੋ ਸਕੂਟਰੀ ਆਪਣੀ।
ਮਹਾਰਾਜ ਕਿਰਪਾ ਕਰੇ ਵੀ ਵੱਡਾ ਹੋ ਜਾਏ ਛੇਤੀ ਛੇਤੀ।
ਬਿਲਕੁਲ, ਚਲੋ ਠੀਕ ਹੈ।
ਹੈਂ।
ਚਲੋ ਬਾਏ ਕਰ ਦੇ।
Bye bye.
Bye Gurfateh, bye.
ਚੰਗਾ ਸਟਾਰ।
ਜੀਪਾ ਕਰਦਾ ਕਰਦਾ ਕਹਿੰਦਾ ਬਾਏ।
ਅਜੇ ਉਹਨੂੰ ਸਿਰਫ ਅਜੇ ਸਿਰਫ ਉਹਨੂੰ ਦੁੱਧ ਨਾਲ ਮਤਲਬ ਆ,
ਹਾਂ ਹਾਂ।
ਫੇਰ ਆਇਆ ਛੇਤੀ ਛੇਤੀ, ਚੰਗਾ।
ਹੋਰ ਕਿਸੇ ਨਾਲ ਮਤਲਬ ਉਹਨੂੰ ਕੋਈ ਪਤਾ ਨਹੀਂ ਕਿਹੜਾ ਆਪਣਾ ਤੇ ਕਿਹੜਾ ਬਗਾਨਾ ਵਾ।
ਹਾਂਜੀ ਹਾਂਜੀ।
Bye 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 bye.
ਬੱਚੇ ਨੂੰ ਦੁੱਧ ਨਾਲ ਹੁੰਦਾ, ਜਦੋਂ ਭੁੱਖ ਲੱਗਣੀ ਆ ਤਾਂ ਦੁੱਧ ਨਾਲ ਮਤਲਬ।
ਨਹੀਂ ਕਹਿੰਦੇ, ਨਹੀਂ ਕਹਿੰਦੇ, ਉਹ ਕਹਿੰਦੇ ਕੀ ਬਾਏ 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 ਲਾਈ ਇਹਨਾਂ ਨੇ।
ਚੱਲ ਟੱਕ।
ਚਲੋ ਗੇਟ ਖੋਲ ਦੋ।
ਤੌਲੀਆ ਦੇ ਲਓ।
ਕੁੱਤੇ ਕੁੱਤੇ।